ਅਠਾਰ੍ਹਵੀਂ ਸਦੀ ਵਿੱਚ ਮੁਗਲ ਹਕੂਮਤ ਵੱਲੋਂ ਸਿੱਖਾਂ ਉੱਤੇ ਕਾਫੀ ਜ਼ੁਲਮ ਕੀਤੇ ਜਾ ਰਹੇ ਸਨ। ਲਾਹੌਰ ਦੇ ਨਵਾਬ ਜ਼ਕਰੀਆ ਖਾਨ ਨੇ ਸਿੱਖ ਧਰਮ ਨੂੰ ਮਿਟਾਉਣ ਲਈ ਕਈ ਘਿਣਾਉਣੇ ਕੰਮ ਕੀਤੇ। ਇਸੇ ਸਮੇਂ ਭਾਈ ਤਾਰੂ ਸਿੰਘ, ਇੱਕ ਨਿਮਰ, ਸੇਵਾਦਾਰ ਅਤੇ ਸਾਧੂ ਪ੍ਰਕਿਰਤੀ ਦੇ ਸਿੱਖ, ਗਰੀਬਾਂ ਦੀ ਮਦਦ ਕਰਦੇ ਸਨ ਅਤੇ ਗੁਪਤ ਰੂਪ ਵਿੱਚ ਸਿੱਖਾਂ ਨੂੰ ਰਿਹਾਇਸ਼, ਖਾਣ, ਪੀਣ ਅਤੇ ਸਹਾਇਤਾ ਪ੍ਰਦਾਨ ਕਰਦੇ ਸਨ। ਇਹ ਕੰਮ ਮੁਗਲ ਰਾਜ ਦੇ ਕਾਨੂੰਨਾਂ ਅਨੁਸਾਰ ਗੁਨਾਹ ਸੀ। ਭਾਈ ਜੀ ਨੂੰ ਫੜ ਲਿਆ ਗਿਆ ਅਤੇ ਜ਼ਕਰੀਆ ਖਾਨ ਦੇ ਦਰਬਾਰ ਵਿੱਚ ਪੇਸ਼ ਕੀਤਾ ਗਿਆ। ਉੱਥੇ ਉਹਨਾਂ ਨੂੰ ਚੋਣ ਦਿੱਤੀ ਗਈ, ਇਸਲਾਮ ਧਰਮ ਕਬੂਲ ਕਰ ਲਵੋ ਜਾਂ ਮੌਤ ਲਈ ਤਿਆਰ ਹੋ ਜਾਓ। ਭਾਈ ਤਾਰੂ ਸਿੰਘ ਨੇ ਇਨਕਾਰ ਕਰ ਦਿੱਤਾ। ਉਹਨਾਂ ਨੇ ਕਿਹਾ, ਮੇਰਾ ਸਿਰ ਲੈ ਲਓ, ਪਰ ਮੇਰਾ ਧਰਮ ਨਹੀਂ। ਇਹ ਸੁਣ ਕੇ ਜ਼ਕਰੀਆ ਖਾਨ ਨੇ ਹੁਕਮ ਦਿੱਤਾ ਕਿ ਇਸ ਦਾ ਸਿਰ ਨਾ ਕੱਟੋ, ਸਿਰ ਦੀ ਖਾਲ ਉਤਾਰੋ। ਇਹ ਇੱਕ ਬੇਹੱਦ ਦਰਦਨਾਕ ਅਤੇ ਨਿਰਦਈ ਸਜ਼ਾ ਸੀ, ਪਰ ਭਾਈ ਤਾਰੂ ਸਿੰਘ ਨੇ ਬਿਨਾਂ ਕੰਪਨ ਕੀਤੇ ਵਾਹਿਗੁਰੂ ਵਾਹਿਗੁਰੂ ਜਪਦੇ ਹੋਏ ਇਹ ਸਜ਼ਾ ਸਹਿ ਲਈ। ਕੁਝ ਦਿਨਾਂ ਬਾਅਦ ਭਾਈ ਸਾਹਿਬ ਨੇ ਸ਼ਹੀਦੀ ਪ੍ਰਾਪਤ ਕੀਤੀ। ਕਿਹਾ ਜਾਂਦਾ ਹੈ ਕਿ ਜ਼ਕਰੀਆ ਖਾਨ, ਜੋ ਉਹਨਾਂ ਨੂੰ ਸਜ਼ਾ ਦੇਣ ਵਾਲਾ ਸੀ, ਉਹ ਵੀ ਭਾਰੀ ਦਰਦ ਅਤੇ ਮਨ ਦੀ ਤਕਲੀਫ 'ਚ ਮਰ ਗਿਆ। ਇਹ ਸੱਚ ਦਾ ਜਿੱਤ ਅਤੇ ਸਾਧੂ ਦੀ ਛਾਪ ਵਾਂਗ ਸਾਬਤ ਹੋਇਆ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੈ, ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਸ਼ੇਅਰ ਕਰੋ।